ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਆਤਮ ਸਿੱਧੀ, ਪਰਮਾਤਮ ਸਿੱਧੀ ਮਨ ਨੂੰ ਸਾਧਣ ਨਾਲ ਪ੍ਰਾਪਤ ਹੁੰਦੀ ਹੈ। ਧਰਮ ਮਨ ਦੀ ਲੋੜ ਹੈ, ਤਨ ਦੀ ਲੋੜ ਨਹੀਂ। ਕੀਰਤਨ ਕਥਾ ਮਨ ਦੀ ਲੋੜ ਹੈ, ਤਨ ਦੀ ਲੋੜ ਨਹੀਂ। ਧਰਮ ਮਨ ਦੀ ਲੋੜ ਹੈ। ਤਨ ਨੂੰ ਭੋਜਨ ਚਾਹੀਦਾ ਹੈ, ਮਨ ਨੂੰ ਭਜਨ ਚਾਹੀਦਾ ਹੈ। ਤਨ ਨੂੰ ਪਦਾਰਥ ਚਾਹੀਦੇ ਨੇ, ਮਨ ਨੂੰ ਪਰਮਾਤਮਾ ਚਾਹੀਦਾ। ਤਨ ਦੀ ਤ੍ਰਿਪਤੀ ਹੋ ਜਾਏਗੀ ਪ੍ਰਾਪਤ ਪਦਾਰਥਾਂ ਦੇ ਨਾਲ, ਮਨ ਦੀ ਨਹੀਂ ਹੋ ਸਕਦੀ। ਮਨੁੱਖ ਇੱਥੋਂ ਹੀ ਭੁਲੇਖੇ 'ਚ ਪੈ ਜਾਂਦਾ ਹੈ ਕਿ ਮੈਂ ਪਦਾਰਥਾਂ ਨਾਲ ਮਨ ਨੂੰ ਵੀ ਰਜਾ ਲੈਣਾ, ਨਹੀਂ ਰਜਦਾ। ਮਨ ਸਦਾ ਹੀ ਭੁੱਖਾ ਰਹਿੰਦਾ ਹੈ। ਕਿਉਂ? ਮਨ ਦੀ ਲੋੜ ਪਰਮਾਤਮਾ ਹੈ, ਪਦਾਰਥ ਨਹੀਂ। ਅਵਲ ਤੇ ਕੋਈ ਥੋੜੇ ਜਿਹੇ ਮਨੁੱਖ ਨੇ ਜੋ ਮਨ ਨੂੰ ਸਮਝਣ ਦੀ ਤੇ ਮਨ ਨੂੰ ਦੇਖਣ ਦੀ ਕੋਸ਼ਿਸ਼ ਕਰਦੇ। ਜੈਸੇ ਕਿ ਸਤਿਗੁਰ ਆਪ ਕਹਿੰਦੇ ਨੇ, ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਮਨ ਦਰਪਣ ਹੈ, ਮਨ ਸ਼ੀਸ਼ਾ ਹੈ। ਕਦੀ ਕਦਾਈ ਜੋ ਗੁਰੂ ਨੂੰ ਮੁੱਖ ਰੱਖਦਾ ਹੈ ਤੇ ਆਪਣੇ ਜੀਵਨ ਦਾ ਨਿਸ਼ਾਨਾ ਗੁਰੂ ਨੂੰ ਸਮਝਦਾ ਹੈ, ਉਸੇ ਨੂੰ ਗੁਰਮੁਖ ਕਹਿੰਦੇ। ਕੋਈ ਵਿਰਲਾ ਗੁਰਮੁਖ ਆਪਣਾ ਮਨ ਵੇਖਦਾ, ਨਹੀਂ ਤੇ ਤਨ ਵੇਖਦੇ ਨੇ, ਪਦਾਰਥ ਵੇਖਦੇ ਨੇ, ਸੰਸਾਰ ਵੇਖਦੇ ਨੇ, ਆਪਣਾ ਮਨ ਕੌਣ ਵੇਖਦਾ? ਧਰਮ ਦੀ ਸਾਧਨਾ ਹੈ ਧਿਆਨ ਨੂੰ ਅੰਤਰਮੁਖੀ ਕਰਨਾ, ਧਿਆਨ ਨੂੰ ਅੰਦਰ ਲੈ ਜਾਣਾ। ਸੰਸਾਰ ਦੀ ਸਾਧਨਾ ਹੈ ਧਿਆਨ ਨੂੰ ਬਾਹਰ ਲੈ ਜਾਣਾ। ਧਿਆਨ ਬਾਹਰ ਨਹੀਂ ਜਾ ਰਿਹਾ, ਦੁਕਾਨ ਨਹੀਂ ਚੱਲ ਸਕਦੀ। ਧਿਆਨ ਬਾਹਰ ਨਹੀਂ ਜਾ ਰਿਹਾ, ਭੋਜਨ ਨਹੀਂ ਬਣ ਸਕਦਾ। ਧਿਆਨ ਬਾਹਰ ਨਹੀਂ ਜਾ ਰਿਹਾ, ਬਾਹਰ ਦੇ ਕੰਮ ਨਹੀਂ ਹੋ ਸਕਦੇ। ਜਿਸ ਕੰਮ ਦੇ ਵਿੱਚ ਧਿਆਨ ਨਹੀਂ, ਉਹ ਕੰਮ ਸਿਰੇ ਵੀ ਨਹੀਂ ਚੜ੍ਹੇਗਾ। ਪਰ ਧਰਮ ਕੋਈ ਬਾਹਰ ਦੀ ਚੀਜ਼ ਨਹੀਂ। ਪਰਮਾਤਮਾ ਦਾ ਨਾਮ ਕਿਧਰੇ ਬਾਜ਼ਾਰ ਦੇ ਚੋਂ, ਪਹਾੜਾਂ ਦੇ ਚੋਂ, ਸੂਰਜ ਚੰਦ ਤਾਰਿਆਂ ਦੇ ਚੋਂ ਜਾਂ ਸਾਗਰ ਦੇ ਚੋਂ ਨਹੀਂ ਲੱਭੇਗਾ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇ ਖਾਲਸਾ। ਤਨ ਮੇ ਮਨੁਆ ਮਨ ਮੇ ਸਾਚਾ, ਸੋ ਸਾਚਾ ਮਿਲ ਸਾਚੇ ਰਾਚਾ। ਤਨ ਦੇ ਚ ਮਨ ਹੈ ਤੇ ਮਨ ਦੇ ਚ ਪ੍ਰਭੂ ਦਾ ਨਾਮ ਹੈ। ਇਸੇ ਵਾਸਤੇ ਮਨ ਨੂੰ ਕਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪਰ ਮੈਂ ਅਰਜ਼ ਕਰਾਂ, ਗੁਰਬਾਣੀ ਨੇ ਮਨ ਦੇ ਬਹੁਤ ਸਾਰੇ ਰੂਪ ਬਿਆਨ ਕੀਤੇ ਨੇ।
ਔਰ ਮਨ ਅਨੇਕਾਂ ਰੂਪ ਧਾਰਨ ਕਰ ਸਕਦਾ ਹੈ। ਭਗਤ ਕਬੀਰ ਮਨ ਨੂੰ ਕਹਿੰਦੇ ਨੇ, ਕਬੀਰ ਕੂਕਰ ਭੌਂਕਣਾ ਕਰੰਗ ਪਿੱਛੇ ਉੱਠਦਾ ਹੈ। ਇਹ ਤੇ ਭੌਂਕਣਾ ਕੁੱਤਾ ਹੈ, ਚੁੱਪ ਹੀ ਨਹੀਂ ਕਰਦਾ। ਕਬੀਰ ਇੰਜ ਕਹਿੰਦੇ ਨੇ। ਭਗਤ ਲੋਕ, ਫਕੀਰ ਲੋਕ ਕਿਸੇ ਤੋਂ ਵੀ ਦੁਖੀ ਨਹੀਂ ਹੋਏ, ਆਪਣੇ ਮਨ ਤੋਂ ਹੀ ਦੁਖੀ ਹੋਏ। ਇਹ ਵੀ ਮੈਂ ਅਰਜ਼ ਕਰਦਾ। ਔਰ ਮੇਰੇ ਖਿਆਲ ਕੋਈ ਵੀ ਕਿਸੇ ਨੂੰ ਦੁਖੀ ਕਰ ਵੀ ਨਹੀਂ ਸਕਦਾ, ਹਰ ਮਨੁੱਖ ਆਪਣੇ ਮਨ ਤੋਂ ਹੀ ਦੁਖੀ ਹੁੰਦਾ। ਬੜਾ ਯਤਨ ਤੇ ਬੜੀ ਕੋਸ਼ਿਸ਼ ਸੀ ਦੁੱਖ ਦੇਈਏ ਗੁਰੂ ਅਰਜਨ ਦੇਵ ਜੀ ਨੂੰ, ਪਰ ਉਹ ਤੇ ਤੱਤੀ ਤਵੀ ਤੇ ਵੀ ਮੁਸਕਰਾਉਂਦੇ ਰਹੇ। ਬੇਸ਼ਤਰ ਮਨੁੱਖ ਨੇ ਫੁੱਲਾਂ ਦੀ ਸੇਜ ਤੇ ਵੀ ਰੋਂਦੇ ਰਹਿੰਦੇ, ਪਿੱਟਦੇ ਰਹਿੰਦੇ। ਕੋਈ ਤੇ ਇਹ ਕਹਿ ਰਿਹਾ, ਆਗਿਆ ਮੈਂ ਭੂਖ ਸੋਈ ਕਰ ਸੋਖਾ, ਸੋਗ ਹਰਖ ਨਹੀਂ ਜਾਣੇ। ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨੇ। ਇਹ ਭੁੱਖ ਵੀ ਸਾਡੇ ਲਈ ਸੁੱਖ ਹੈ, ਅਸੀਂ ਆਨੰਦ ਵਿੱਚ, ਉਹਦੇ ਹੁਕਮ ਮੰਨਣ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣ ਦੇ ਜੋ ਆਨੰਦ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਹੋਰ ਕਿਧਰੇ ਵੀ ਨਹੀਂ। ਸਾਹਿਬ ਕਹਿੰਦੇ ਆਗਿਆ ਮੈਂ ਭੂਖ ਸੋਈ ਕਰ ਸੁਖ, ਭੁੱਖ ਨੇ ਵੀ ਸੁੱਖ ਬਣਾਇਆ ਹੈ, ਉਹਦਾ ਰਜ਼ਾ ਮੰਨੀ ਹੈ। ਪਰ ਛੱਤੀ ਪ੍ਰਕਾਰ ਦੇ ਭੋਜਨ ਛਕ ਕੇ ਵੀ ਕਈ ਰੋਂਦੇ ਰਹਿੰਦੇ, ਪਿੱਟਦੇ ਰਹਿੰਦੇ, ਕੁਝ ਵੀ ਨਹੀਂ। ਇਹ ਮਨ ਦੀ ਹਾਲਤ ਹੈ। ਮਨ ਦੁੱਖ ਨੂੰ ਸੁੱਖ ਬਣਾ ਸਕਦਾ ਹੈ, ਮਨ ਸੁੱਖ ਨੂੰ ਵੀ ਦੁੱਖ ਬਣਾ ਸਕਦਾ ਹੈ। ਇਸ ਵਾਸਤੇ ਆਖਿਆ ਗਿਆ ਹੈ, ਮਨ ਸ਼ੈਤਾਨ ਹੈ, ਮਨ ਹੀ ਭਗਵਾਨ ਹੈ। ਇੱਕ ਬੀਜ ਦੇ ਚੋਂ ਇੱਕੋ ਹੀ ਵਸਤੂ ਪੈਦਾ ਹੁੰਦੀ ਹੈ, ਜੈਸੇ ਕਣਕ ਦੇ ਚੋਂ ਕਣਕ, ਚਣਿਆਂ ਦੇ ਚੋਂ ਚਣੇ, ਬਾਜਰੇ ਦੇ ਚੋਂ ਬਾਜਰਾ, ਮਕਈ ਦੇ ਚੋਂ ਮਕਈ। ਪਰ ਮਨ ਐਸਾ ਬੀਜ ਇਹਦੇ ਵਿੱਚ ਬਹੁਤ ਕੁਝ ਪੈਦਾ ਹੋ ਸਕਦਾ। ਜਿਸ ਤਰ੍ਹਾਂ ਦੀ ਇਸ ਨੂੰ ਧਰਤੀ ਮਿਲੇ ਵੈਸਾ ਇਸ ਦੇ ਵਿੱਚ ਜੋ ਹੈ ਪੈਦਾ ਹੋ ਜਾਂਦਾ। ਧਰਤੀ ਦਾ ਮਿਲਣਾ, ਜਿਸ ਤਰ੍ਹਾਂ ਦੀ ਸੁਸਾਇਟੀ ਸੰਗਤ ਮਿਲੇ, ਜਿਸ ਤਰ੍ਹਾਂ ਦਾ ਮਾਹੌਲ ਬਣੇ। ਤੋ ਕਬੀਰ ਕਹਿੰਦੇ ਨੇ, ਇਹ ਮੇਰਾ ਮਨ ਭੌਂਕਣਾ ਕੁੱਤਾ ਹੈ। ਕਬੀਰ ਕੂਕਰ ਭੌਂਕਣਾ। ਇੱਕ ਖੂਬੀ ਹੈ ਭਗਤਾਂ ਦੇ ਵਿੱਚ, ਔਗਣ ਨਾ ਵੀ ਹੋਵਣ ਤੇ ਔਗਣਾਂ ਨੂੰ ਕਬੂਲ ਕਰਦੇ, ਕਮਜ਼ੋਰੀ ਨਾ ਵੀ ਹੋਵੇ ਕਮਜ਼ੋਰੀ ਨੂੰ ਕਬੂਲ ਕਰਦੇ। ਔਰ ਮਨੁੱਖ ਔਗਣਾਂ ਨਾਲ ਭਰਿਆ ਵੀ ਹੋਵੇ ਤਾਂ ਵੀ ਕਬੂਲ ਨਹੀਂ ਕਰਦਾ, ਮੰਨਦਾ ਨਹੀਂ, ਕਬੂਲ ਨਹੀਂ ਕਰਦਾ। ਅਗਰ ਕੋਈ ਬਿਮਾਰੀ ਨੂੰ ਕਬੂਲ ਹੀ ਨਹੀਂ ਕਰ ਰਿਹਾ ਤਾਂ ਫਿਰ ਤੇ ਇਲਾਜ ਹੋਣਾ ਵੀ ਮੁਸ਼ਕਿਲ ਹੈ। ਮਨੁੱਖ ਆਪਣੇ ਔਗਣ ਕਬੂਲ ਨਹੀਂ ਕਰਦਾ। ਔਗਣ ਮਾਨਸਿਕ ਰੋਗ ਹੈ, ਔਗਣ ਮਨ ਦਾ ਰੋਗ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕਹਿੰਦੇ, ਨਾਨਕ ਔਗਣ ਜੇਤੜੇ ਤੇਤੜੇ ਗਲੀ ਜ਼ੰਜੀਰ। ਗਲ ਦੇ ਵਿੱਚ ਪਾਈਆਂ ਨੇ ਕੀ? ਔਗਣ। ਜਿਤਨੇ ਔਗਣ ਨੇ ਉਤਨਾ ਹੀ ਜ਼ੰਜੀਰਾਂ ਦੇ ਵਿੱਚ ਜਕੜੇ ਹੋਏ ਨੇ, ਪਕੜੇ ਹੋਏ, ਇਤਨਾ ਹੀ ਉਹ ਗ੍ਰਿਫਤਾਰ ਹੈ, ਮਨ ਗ੍ਰਿਫਤ ਵਿੱਚ, ਪਕੜ ਵਿੱਚ। ਨਾਨਕ ਔਗਣ ਜੇਤੜੇ ਤੇਤੜੇ ਗਲੀ ਜ਼ੰਜੀਰ। ਹਰ ਔਗਣ ਦੁੱਖ ਨੂੰ ਜਨਮ ਦਿੰਦਾ ਹੈ, ਹਰ ਔਗਣ ਵਿਪਤਾ ਨੂੰ ਜਨਮ ਦਿੰਦਾ ਹੈ। ਔਗਣ ਅੰਧਕਾਰ ਹੈ, ਗੁਣ ਪ੍ਰਕਾਸ਼ ਹੈ, ਗੁਣ ਕੋਮਲ ਨੇ, ਗੁਣ ਚਾਨਣਾ। ਕਬੀਰ ਕਹਿੰਦੇ ਨੇ ਇਹ ਮਨ ਭੌਂਕਣਾ ਕੁੱਤਾ, ਕਰੰਗ ਪਿੱਛੇ ਉੱਠ ਜਾਏ। ਕਰੰਗ ਉਸ ਨੂੰ ਕਹਿੰਦੇ ਨੇ ਹੱਡੀਆਂ ਦਾ ਢਾਂਚਾ ਰਹਿ ਗਿਆ, ਮਾਸ ਉੱਪਰ ਨਹੀਂ ਹੈ, ਉਹਨੂੰ ਕਰੰਗ ਕਹਿੰਦੇ ਨੇ। ਇਹ ਕਰੰਗ ਦੀ ਤਰਫ ਦੌੜਦਾ ਹੈ, ਹੱਡੀ ਨੂੰ ਮੂੰਹ 'ਚ ਪਾਉਂਦਾ ਔਰ ਆਪਣਾ ਹੀ ਮੂੰਹ ਜ਼ਖਮੀ ਹੋ ਕੇ ਜਦ ਖੂਨ ਜ਼ਬਾਨ ਤੇ ਬਹਿੰਦਾ ਹੈ, ਇਹਨੂੰ ਹੱਡੀ ਦਾ ਰਸ ਸਮਝ ਕੇ ਰਸ ਲੈਂਦਾ ਹੈ, ਜਦ ਕਿ ਉਸ ਦਾ ਆਪਣਾ ਹੀ ਖੂਨ। ਕਰੰਗ ਪਿੱਛੇ ਉੱਠ ਜਾ, ਕਰਮੀ ਸਤਿਗੁਰ ਪਾਇਆ ਜਿਨ ਹਉ ਲਿਆ ਛਡਾਇਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾਹ ਮਨ ਨੂੰ ਇੰਜ ਕਹਿੰਦੇ ਨੇ, ਮਨ ਕਮੀਨ ਕਮਤਰੀਨ ਤੂੰ ਦਰਿਆ ਖੁਦਾਇਆ। ਮਹੱਲਾ ਪਹਿਲਾ ਗੁਰੂ ਨਾਨਕ ਦੇਵ ਜੀ। ਅਰਥ ਕਰਨ ਲੱਗਿਆਂ ਵੀ ਮਨੁੱਖ ਦੀ ਜ਼ਬਾਨ, ਮਨ ਕਮੀਨ ਕਮਤਰੀਨ ਤੂੰ ਦਰਿਆ ਖੁਦਾਇਆ। ਹੇ ਖੁਦਾ, ਤੂੰ ਤੇ ਸਾਗਰ ਦੀ ਤਰ੍ਹਾਂ ਰਹਿਮਤਾਂ ਕਰਨ ਵਾਲਾ ਹੈ, ਤੂੰ ਤੇ ਸਮੁੰਦਰ ਦੀ ਤਰ੍ਹਾਂ ਬਖਸ਼ਿਸ਼ਾਂ ਕਰਨ ਵਾਲਾ ਹੈ, ਤੂੰ ਤੇ ਗੁਣਾਂ ਦਾ ਸਾਗਰ ਹੈ, ਪਰ ਮਨ ਮੈਂ, ਮਨ ਕਮੀਨ ਕਮਤਰੀਨ ਤੂੰ ਦਰਿਆ ਖੁਦਾਇਆ। ਟੀਕਾਕਾਰ ਤੇ ਲਿਖ ਦਿੰਦੇ ਨੇ ਅਰਥ, ਪਰ ਚੰਗੇ ਚੰਗੇ ਅਰਥਕਾਰਾਂ ਦੀ ਅਰਥ ਕਰਨ ਲੱਗਿਆਂ ਜ਼ਬਾਨ ਲੜ। ਸਤਿਗੁਰ ਕੀ ਕਹਿੰਦੇ? ਵੈਰਾਗ ਤੇ ਤਿਆਗ ਦੀ ਮੂਰਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ, ਮਨ ਰੇ ਕੌਣ ਕੁਮਤ ਤੈ ਲੀਨੀ, ਇਹ ਕਿਹੜੀ ਬਾਤ ਭੈੜੀ ਮਤ ਤੂੰ ਲੈ ਲਈ। ਹੁਣ ਥੋੜਾ ਜਿਹਾ ਮੈਂ ਅਰਜ਼ ਕਰ ਰਿਹਾ, ਜਿਵੇਂ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ, ਮਨ ਦੇ ਵਿੱਚ ਵਿਚਾਰ ਚੱਲਦੇ ਨੇ, ਹੁਣ ਵੀ ਚੱਲਦੇ ਹੋਣਗੇ ਤੁਹਾਡੇ ਮਨ ਵਿੱਚ, ਮੇਰੇ ਮਨ ਵਿੱਚ।
ਸਰੀਰ ਦੇ ਅੰਦਰ ਨਸਾਂ ਵਿੱਚ ਖੂਨ ਗਰਦਿਸ਼ ਕਰਦਾ ਹੈ, ਮਨੁੱਖ ਦੇ ਅੰਦਰ ਹਰ ਵਕਤ ਯਾਦਾਂ ਚੱਲਦੀਆਂ, ਸੋਚਣੀ ਚੱਲਦੀ ਹੈ, ਮਨ ਦੀ ਜ਼ਿੰਦਗੀ ਹੈ। ਵਿਚਾਰ ਚੱਲਦੇ ਨੇ, ਯਾਦਾਂ ਚੱਲਦੀਆਂ, ਸੋਚਣੀ ਚੱਲਦੀ ਹੈ। ਜਿਸ ਤਰ੍ਹਾਂ ਸਰੀਰ ਦੇ ਸਵਾਸ ਚੱਲਦੇ ਨੇ, ਨਸਾਂ ਵਿੱਚ ਖੂਨ ਚੱਲਦਾ ਹੈ। ਖੂਨ ਦੀ ਗਰਦਿਸ਼, ਸਵਾਸਾਂ ਦੀ ਗਰਦਿਸ਼ ਸਰੀਰ ਦੀ ਜ਼ਿੰਦਗੀ ਹੈ। ਵਿਚਾਰਾਂ ਦੀ ਗਰਦਿਸ਼, ਸੋਚਣੀ ਦੀ ਗਰਦਿਸ਼, ਯਾਦਾਂ ਦੀ ਗਰਦਿਸ਼ ਮਨ ਦੀ ਜ਼ਿੰਦਗੀ ਹੈ। ਇਹੀ ਮਨ ਹੈ। ਮੇਰਾ ਮਨ ਕੀ ਹੈ? ਜੋ ਮੇਰੀਆਂ ਯਾਦਾਂ ਨੇ, ਮੈਨੂੰ ਯਾਦ ਕਰਨੇ। ਮੇਰਾ ਮਨ ਕੀ ਹੈ? ਜੋ ਮੇਰੀ ਸੋਚਣੀ ਹੈ, ਜੋ ਮੇਰੀ ਬੁੱਧ ਹੈ। ਮੇਰਾ ਮਨ ਕੀ ਹੈ? ਜੋ ਮੇਰੇ ਵਿਚਾਰ ਹੈ।